ਆਪਣਾ ਪ੍ਰੈਸ਼ਰ ਨਹੀਂ ਬਣ ਰਿਹਾ, ਆਪਾਂ ਬੰਦੇ ਬਹੁਤ ਥੋੜੇ ਆ,
ਬੰਦੇ ਘੱਟ ਆ, ਘੱਟ
ਘੱਟ ਆ।
ਹਨਾ। ਇਲੈਕਸ਼ਨ ਚਲੋ ਲੰਘ ਗਿਆ, ਕੋਈ ਗੱਲ ਨਹੀਂ, ਆਪਾਂ ਵੀ ਥੋੜੇ ਢਿੱਲੇ ਸੀਗੇ, ਪਰ ਇਲੈਕਸ਼ਨਾਂ ਤੋਂ ਬਾਅਦ ਕੋਸ਼ਿਸ਼ ਕਰੀ ਵੀ ਸਾਰੇ ਪਿੰਡਾਂ ਤੋਂ ਜਿੰਨੀ ਜਿੰਨੀ ਜ਼ਮੀਨ ਆਉਂਦੀ ਹੈ ਭਾਈ ਆਉਣ ਉਹ ਇੱਥੇ,
ਆਉਣ।
ਸਾਰੇ ਆਉਣ।
ਹਾਂ
ਹਨਾ। ਆਪਾਂ ਬਣਾ ਕੇ ਪਿਉਂਤਬੰਦੀ ਵੱਡਾ ਪ੍ਰੈਸ਼ਰ ਪਾਵਾਂਗੇ ਇੱਥੇ ਜਦੋਂ, ਫੇਰ ਆਪਣੀ ਸਾਰੀ ਗੱਲਬਾਤ ਨੂੰ, ਨਹੀਂ ਤਾਂ ਆਪਾਂ ਦੇਖ ਲਓ ਦੋ ਘੰਟੇ ਖੜਾ ਕੇ ਆਪਾਂ ਨੂੰ ਇਹੀ ਕੁਛ ਕਰਿਆ।
ਇਹਦਾ ਯਾਰ ਨਾ ਫਿਰ ਜੀਰੀ ਲਾਉਣ ਤੋਂ ਤੇ ਫਿਰ ਵੀ ਬੰਦੇ ਪੂਰੇ ਨੇ ਆਪਣੇ ਦੋ ਕੁ ਹਫ਼ਤੇ ਨਹੀਂ ਪਿਛਲੇ ਸਾਲ
ਫੇਰ ਨਹੀਂ ਹੋਣੇ ਜੀਰੀ ਚ।
ਕੋਸ਼ਿਸ਼ ਆਪਾਂ ਇਹ ਕਰੀਏ ਵੀ ਜਿਹੜਾ ਚਲੋ ਇਲੈਕਸ਼ਨਾਂ ਤੋਂ ਅਗਲਾ ਜਿਹੜਾ ਆਪਾਂ ਇਕੱਠ ਕਰਨਾ
ਰੁਪਿੰਦਰ ਹੋਰ
ਹਾਂ ਹਾਂ
ਉਹ ਉਹ ਵੱਡਾ ਇਕੱਠ ਕਰੀਏ,
ਉਹ ਫੁੱਲ ਹੋਵੇ।
ਹਾਂ
ਹਾਂ,
ਹਨਾ। ਫੇਰ ਜੀਰੀ 'ਚ ਕੋਈ ਨਹੀਂ, ਰਮਤਾ ਰਮਤਾ ਆਪਾਂ ਚੱਲੀ ਜਾਵਾਂਗੇ, ਪਰ ਇਹ ਛੱਡਣਾ ਨਹੀਂ ਆਪਾਂ, ਚਾਹੇ ਥੋੜੇ ਬੰਦੇ ਵੀ ਕਰਕੇ ਇਹਦਾ ਮੱਥੇ ਵੱਜਿਆ ਕਰਨਾ ਆ ਕੇ ਉਹਨਾਂ ਦੇ, ਠੀਕ ਹੈ।
ਹਾਂ।
ਮੈਂ ਤਾਂ ਕਹਿਣਾ ਹੋਰ ਕਰ ਮੋਬਾਈਲ।
ਅਗਲੀ ਵਾਰ ਇੱਕ ਮਿੰਟ ਮਾੜੀ ਜੀ, ਅਗਲੀ ਵਾਰ ਮੋਬਾਈਲ 'ਚ ਚਲੋ ਪਵਾਂਗੇ ਪਵਾਂਗੇ, ਅਗਲੀ ਵਾਰ ਆਪਦੇ ਆਪਦੇ ਪਿੰਡ 'ਚ ਅਨਾਉਂਸਮੈਂਟ ਇੱਕ ਦਿਨ ਪਹਿਲਾਂ ਕਰਾ ਦਿਆ ਕਰੋ। ਨੇੜੇ ਪਿੰਡ 'ਚ ਵੀ ਕਰਾ ਸਕਦੇ ਜਾਂ ਕੋਈ ਨਾਲ ਜਾਣਦਾ ਹੀ ਹੁੰਦਾ, ਆਪਾਂ ਜਾਣਦੇ ਹੁੰਦੇ ਇੱਕ ਦੋ ਪਿੰਡ ਵਾਲਿਆਂ ਨੂੰ, ਮੋਟਰ ਵਾਲਿਆਂ ਨੂੰ ਜਿਹਨਾਂ ਦੀ ਆਉਂਦੀ ਜਾਂਦੇ, ਉਹਨਾਂ ਨੂੰ ਕਹਿ ਕੇ ਅਨਾਉਂਸਮੈਂਟਾਂ ਕਰਾਈਏ, ਵਧਾਈਏ ਇਕੱਠ ਤਾਂ ਇਹ ਪ੍ਰੈਸ਼ਰ ਨਾਲ, ਠੀਕ ਹੈ ਜੀ। ਇੱਕ ਆਪਾਂ ਹੁਣ ਫੋਟੋ ਕਰ ਲਈਏ, ਪੱਤਰਕਾਰਾਂ ਨੂੰ ਦੇ ਦਈਏ, ਆ ਇੱਥੇ ਹੀ ਕਰ ਲਈਏ ਹੁਣ, ਉੱਥੇ
ਹੈ ਰੁਪਿੰਦਰ
ਪੂਰੀ ਗੱਲ ਹੋ।
ਉਹ ਝੰਡੇ।
ਨਾ ਫੋਨ।